ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਜਿੰਦਾਬਾਦ। ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ, ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ, ਮੁੱਖ ਮੰਤਰੀ ਪੰਜਾਬ, ਮੁੱਖ
ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਵੇਖਿਆ ਵਾ ਕੀ ਸਰਕਾਰਾਂ ਕਰਦੀਆਂ ਰਹੀਆਂ ਨੇ, ਕਿੰਨਾ ਕੁ ਕੰਮ ਕਰਦੀਆਂ ਰਹੀਆਂ ਨੇ। ਅਸੀਂ ਸਬਕ ਲਿਆ ਵਾ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਨੂੰ ਬਹੁਮਤ ਦਵਾ ਕੇ ਤੇ ਫਿਰ ਜਿਹੜਾ ਵਾ ਅਸੀਂ ਜਿਤਾਵਾਂਗੇ।
ਸੀਨੀਅਰ ਵਲੰਟੀਅਰ ਆਮ ਆਦਮੀ ਪਾਰਟੀ ਦੇ ਪਹੁੰਚੇ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਮਾਈਕ ਤੋਂ।
ਸਾਡਾ ਪਿੰਡ ਪਗਠਾਣਾ ਤੁਲੀਆਂ ਔਰ ਸਮੂਹ ਨਗਰ ਨਿਵਾਸੀ, ਜਿਹਦੇ ਵਿੱਚ ਸਾਡੇ ਮਸੀਹ ਭਾਈਚਾਰਾ ਜੀ ਔਰ ਬਾਕੀ ਵੀ ਜਿਹੜੇ ਸਾਡੇ ਪਿੰਡ ਦੇ ਨਿਵਾਸੀ ਨੇ, ਸਾਰੇ ਇੱਥੇ ਰਲ ਕੇ ਬੈਠੇ ਨੇ। ਔਰ ਅਸੀਂ ਸਾਰਿਆਂ ਦਾ ਆਪਣੇ ਪਰਿਵਾਰ ਵੱਲੋਂ ਜੀ ਆਇਆਂ ਆਖਦੇ ਹਾਂ ਔਰ ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਕਿ ਤੁਸੀਂ ਚੰਗੇ ਕੰਮ ਕਰੀਏ, ਸਾਰੇ ਰਲ ਕੇ ਕੋਈ ਚੰਗੇ ਕੰਮ ਕਰੀਏ, ਇੱਕ ਚੰਗੀ ਰਾਜਨੀਤੀ ਕਰੀਏ। ਤੇ ਮੈਂ ਕੋਈ ਜ਼ਿਆਦਾ ਟਾਈਮ ਨਹੀਂ ਲੈਂਦਾ। ਮੈਂ ਆਪਣੀ ਜਿਹੜੀ ਗੱਲ ਹੈ ਉਹ ਕਵਿਤਾ ਦੇ ਰੂਪ ਦੇ ਵਿੱਚ ਮੈਂ
ਅੱਜ ਪਿੰਡ ਪਗਠਾਣਾ ਤੁਲੀਆਂ 'ਚ ਲੰਬੜਦਾਰ ਸਰਦਾਰ ਬਾਬਾ ਸਿੰਘ ਜੀ ਦੇ ਗ੍ਰਹਿ ਵਿਖੇ ਜਿਹੜਾ ਵਾ ਅੱਜ ਇਹਨਾਂ ਨੇ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਇਹ ਰੰਧਾਵਾ ਪਰਿਵਾਰ ਜਿਹੜਾ ਸ਼ੁਰੂ ਤੋਂ ਪਿਛਲੇ 50-60 ਸਾਲਾਂ ਤੋਂ ਕਾਂਗਰਸ ਪਾਰਟੀ ਨਾਲ ਚੱਲਦਾ ਸੀਗਾ, ਅੱਜ ਇਹਨਾਂ ਕਾਂਗਰਸ ਪਾਰਟੀ ਨਾਲ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਆ। ਤਾਂ ਮੈਂ ਇਹਨਾਂ ਨੂੰ ਯਕੀਨ ਦਿਵਾਉਣਾ ਕਿ ਤੁਹਾਡਾ ਜਿਹੜਾ ਬਣਦਾ ਮਾਨ ਸਨਮਾਨ ਆ ਪਾਰਟੀ 'ਚ ਹੋਣਾ ਹੈ, ਤਾਂ ਤੁਸੀਂ ਇਮਾਨਦਾਰੀ ਨਾਲ ਹੀ ਜਿਹੜੀ ਇਹ ਸੇਵਾ ਜਿਹੜੀ ਆਮ ਆਦਮੀ ਪਾਰਟੀ ਦੀ ਕਰਨੀ।
ਹੋਰ ਕਿੰਨੇ ਪਰਿਵਾਰ ਸ਼ਾਮਲ ਹੋਏ?
ਲਗਭਗ 30 ਪਰਿਵਾਰ ਜਿਹੜੇ ਨੇ, ਲਗਭਗ ਜਿਹੜੀ ਕਾਂਗਰਸ ਵਾ ਪਗਠਾਣਾ ਤੁਲੀਆਂ 'ਚ, ਅੱਜ ਬਿਲਕੁਲ ਪਗਠਾਣਾ ਤੁਲੀਆਂ 'ਚ ਕਾਂਗਰਸ ਦੀ ਸਫਾਈ ਜਿਹੜੀ ਆ ਹੋ ਗਈ ਆ। ਇਹੀ ਮੇਨ ਪਰਿਵਾਰ ਸੀਗੇ ਜਿਹੜੇ ਕਾਂਗਰਸ ਦੇ ਨਾਲ ਚੱਲਦੇ ਸੀਗੇ, ਉਹ ਸਾਰੇ ਪਰਿਵਾਰ ਜਿਹੜੇ ਨੇ ਉਹ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ।
ਰੰਧਾਵਾ ਸਾਹਿਬ, ਕੱਲ੍ਹ ਤੁਸੀਂ ਸਪੀਚ ਕੀਤੀ ਸੀ ਪਿੰਡ ਖੁਸ਼ਹਾਲਪੁਰ ਦੇ ਵਿੱਚ, ਜਿਹੜੇ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਵੋਟਾਂ ਹੋਈਆਂ ਉਹ 'ਚ ਬਹੁਤ ਧਾਂਦਲੀ ਹੋਈ ਸੀ, ਉਹ ਕਿਹੜੇ ਲੋਕ ਨੇ?
ਵੇਖੋ, ਉਹ ਤਾਂ ਉਹੀ ਲੋਕ ਜਿਹੜੇ ਲੀਡਰਾਂ ਨੇ ਪਿੰਡਾਂ ਦੇ ਵਿੱਚ, ਜਿਹੜੇ ਸਰਪੰਚ ਸੀਗੇ ਜਾਂ ਮੋਹਤਬਰ ਪਿੰਡਾਂ ਦੇ ਵਿੱਚ ਬਣੇ ਸੀਗੇ, ਉਹਨਾਂ ਨੇ 22 ਚ ਜੋ ਹਾਲਾਤ ਪਿੰਡਾਂ ਦੇ ਪੈਦਾ ਕੀਤੇ ਨੇ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਮੇਰੇ ਤੋਂ ਜ਼ਿਆਦਾ ਤੁਹਾਨੂੰ ਵੀ ਪਤਾ ਹੈ। ਪਰ ਉਹ ਜੋ ਉਹਨਾਂ ਉਸ ਟਾਈਮ ਤੇ ਕਰਤਾ, ਉਹ ਸਰਕਾਰ ਸੀਗੀ, ਉਹਨਾਂ ਦੀ ਦਬਦਬਾ ਸੀਗਾ, ਤਾਂ ਲੋਕ ਪ੍ਰੈਸ਼ਰ ਥੱਲੇ ਆਣ ਕੇ ਉਹਨਾਂ ਦੇ ਮੁਤਾਬਕ ਚੱਲਦੇ ਰਹੇ। ਹੁਣ ਲੋਕ ਉਹਨਾਂ ਦੇ ਪ੍ਰੈਸ਼ਰ ਤੋਂ ਬਾਹਰ ਆ ਗਏ ਨੇ, ਤਾਂ ਜਿਹੜਾ ਕੰਮ ਇਹਨਾਂ 2022 ਚ ਕੀਤਾ, ਉਹ 2024 ਚ ਭੁੱਲ ਜਾਣ। ਜਾਂ ਕਿਸੇ ਨੇ ਕੋਈ ਫਰਕ ਕੀਤਾ, ਉਹ ਜਿਹੀ ਕੋਈ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ, ਸਰਕਾਰ ਨੂੰ ਪਤਾ ਉਹਨੂੰ ਨੱਥ ਕਿਵੇਂ ਪਾਉਣੀ ਹੈ।
ਮਾਨ ਸਾਹਿਬ ਨੇ ਕੱਲ੍ਹ ਇੱਕ ਖੁਸ਼ੀ ਸਾਂਝੀ ਕੀਤੀ ਕਿ 2 ਮਹੀਨੇ ਤੱਕ ਇੱਕ ਖੁਸ਼ੀ ਆਉਣ ਵਾਲੀ ਹੈ, ਲੇਕਿਨ ਕਈਆਂ ਵੱਲੋਂ ਕਮੈਂਟਬਾਜ਼ੀ ਕੀਤੀ ਜਾ ਰਹੀ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੇਰੇ ਕੋਲ ਜਿਹੜੇ ਕਮੈਂਟ ਕਰਦੇ ਨੇ, ਉਹ ਤਾਂ ਮੈਨੂੰ ਲੱਗਦਾ ਉਹ ਤਾਂ ਬੇਵਕੂਫੀ ਦਾ ਕੋਈ ਹੱਦ ਨਹੀਂ ਨਾ। ਜੇ ਪਰਿਵਾਰ 'ਚ ਓਪਨਲੀ ਹੈ ਕਿ ਜੇ ਮੈਰਿਜ ਹੋਈ ਹੈ, ਠੀਕ ਹੈ, ਇੱਕ ਕੁਦਰਤ ਦਾ ਦਸਤੂਰ ਹੈ ਕਿ ਮੈਰਿਜ ਹੋਈ ਆ, ਬੱਚਾ ਪੈਦਾ ਹੋਣਾ, ਇੱਕ ਕੁਦਰਤ ਨੇ ਹਰ ਚੀਜ਼ ਦਾ ਜੋੜਾ ਬਣਾਇਆ, ਹਰ ਚੀਜ਼ ਦਾ ਜੋੜਾ ਬਣਿਆ, ਕੁਦਰਤ ਨੇ ਬਣਾਇਆ, ਔਰ ਜਿਹੜਾ ਜੋੜਾ ਬਣਿਆ ਵਾ ਉਹਦਾ ਕੋਈ ਪਰਿਵਾਰ ਉਹ ਜੋੜੇ ਮੁਤਾਬਕ ਚੱਲਣਾ ਹੈ। ਇਸ ਕਰਕੇ ਜਿਹੜੇ ਲੋਕ ਕਮੈਂਟਸ ਕਰਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਆਪਣੀ ਸਮਝ ਕੋ ਕੰਮ ਲੈਣਾ ਚਾਹੀਦਾ, ਅਕਲ ਕੋ ਕੰਮ ਲੈਣਾ ਚਾਹੀਦਾ।